ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ Dr. S.P. Singh ji Oberoi ਵੱਲੋਂ ਸਮਾਜ ਦੇ ਵਿੱਚ ਸਮਾਜ ਸੇਵਾ ਵਾਸਤੇ ਅਨੇਕਾਂ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ, ਜਿਨ੍ਹਾਂ ਉਪਰਾਲਿਆਂ ਦੇ ਵਿੱਚੋਂ ਅੱਜ ਸ੍ਰੀ Anandpur Sahib ਦੀ ਪਾਵਨ ਧਰਤੀ ਤੇ ਸਕੂਲ ਯੂਨੀਵਰਸਿਟੀ ਦਾ ਨੀਂਹ ਪੱਥਰ ਰੱਖਿਆ ਗਿਆ ਹੈ। ਵਾਹਿਗੁਰੂ ਜੀ ਕੀ ਫਤਿਹ।
ਆਪਾਂ ਇਸੇ ਖੁਸ਼ੀ ਦੇ ਵਿੱਚ ਅੱਜ ਯੂਨੀਵਰਸਿਟੀ ਦਾ ਨੀਂਹ ਪੱਥਰ ਰੱਖਿਆ ਗਿਆ। ਪਹਿਲੋਂ ਵੀ ਚੱਲ ਰਹੀ ਆ, ਹੋਰ ਵੱਡਾ ਪ੍ਰੋਗਰਾਮ ਕਰਨ ਡਏ ਆ ਰਾਏ ਸਾਹਿਬ। ਸਾਰੀਆਂ ਸੰਗਤਾਂ ਨੇ ਆਪਾਂ ਧੰਨਵਾਦ ਕਰਨਾ ਵਾ।
ਇਹ ਦਸਵੇਂ ਪਾਤਸ਼ਾਹ ਰਹਿਮਤ ਕਰਨ, ਜਿਹੜੇ ਕਾਰਜ ਲੈ ਕੇ ਸ਼ੁਰੂ ਕਰਤੇ ਇਹਨਾਂ ਨੇ, ਇਹਨਾਂ ਦੀ ਜਿਹੜੇ ਭਾਵਨਾ ਆ, ਮਹਾਰਾਜ ਇਹਨਾਂ ਦੀ ਭਾਵਨਾ ਨੂੰ ਭਾਗ ਲਾਵੇ। ਜਿਹੜੇ ਇਹਨਾਂ ਦੀ ਸੁਚੱਜੀ ਟੀਮ ਆ, ਸਾਰਿਆਂ ਨੂੰ ਮਹਾਰਾਜ ਇਸੇ ਤਰ੍ਹਾਂ ਹੀ ਪਿਆਰ, ਇਤਫਾਕ, ਨਾਮਦਾਨ, ਚੜ੍ਹਦੀ ਕਲਾ, ਇਸੇ ਤਰ੍ਹਾਂ ਹੀ ਕਾਰਜ ਕਰਨ ਦਾ ਬਲ ਬਖਸ਼ਣ, ਕਿਉਂਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਫਰਮਾਨ ਹੈ, "ਖਾਵੋ ਖਰਚੋ ਰਲ ਮਿਲ ਭਾਈ, ਟੋਟ ਨਾ ਆਵੇ ਵਧਦੋ ਜਾਈ।" ਇਹ ਜਿਹੜੇ ਕਾਰਜ ਕਰ ਰਹੇ ਨੇ, ਬਹੁਤ ਪਰਉਪਕਾਰ ਦੇ ਨੇ। ਗੁਰੂ ਕਿਰਪਾ ਕਰਨ। ਤਖਤ ਸਾਹਿਬ ਤੋਂ Punj Piare ਆਏ ਨੇ, ਕਾਰ ਸੇਵਾ ਘਰਾਣਾ ਕਟਸਰ ਬਾਬਾ ਸੁੱਚਾ ਸਿੰਘ ਜੀ, ਸ਼ਹੀਦੀ ਬਾਗ ਤੋਂ ਬਾਬਾ ਗੁਰਦੇਵ ਸਿੰਘ ਰਣਜੀਤ ਸਿੰਘ ਆਏ ਨੇ। ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਥੇ ਸਾਡੇ ਤਿੰਨ ਸੈਂਟਰ ਆਲਰੇਡੀ ਚੱਲ ਰਹੇ ਨੇ, ਜਿਹੜੇ ਕਿ ਟਾਈਪ ਐਂਡ ਸ਼ਾਰਟ ਹੈਂਡ ਦੇ ਸਾਡੇ ਚੱਲ ਰਹੇ ਨੇ। ਉਹਦੇ ਬਾਅਦ ਕੰਪਿਊਟਰ ਸੈਂਟਰ ਚੱਲ ਰਹੇ ਨੇ ਤੇ ਇੱਕ ਜਿਹੜਾ ਸਾਡਾ ਸੰਗੀਤ ਦਾ ਇੱਕ ਅਸੀਂ ਜਿਹੜਾ ਸ਼ੁਰੂ ਕੀਤਾ ਸੀ ਇੱਥੇ Punjabi ਯੂਨੀਵਰਸਿਟੀ ਨਾਲ ਰਲ ਕੇ ਕਿ 3 ਸਾਲ ਦੀ ਬੀਏ ਤੇ 2 ਸਾਲ ਦੀ ਐਮਏ, ਉਹ ਵੀ ਸਾਡੇ ਪਿਛਲੇ ਕੁਝ 2-3 ਸਾਲ ਤੋਂ ਉਹ ਵੀ ਚੱਲ ਰਹੇ ਨੇ। ਹੁਣ ਅੱਜ ਜਿਹੜਾ ਸੀ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਪੁਰਸ਼ ਸਰ ਸੁੱਚਾ ਸਿੰਘ ਜੀ, ਸਰਦਾਰ ਸਤਨਾਮ ਸਿੰਘ ਜੀ, ਸਰਦਾਰ ਗੁਰਦੇਵ ਸਿੰਘ ਜੀ, ਸੋ ਇਹਨਾਂ ਨੇ ਤੇ ਮੇਨ ਜਿਹੜੀ ਚੀਜ਼ ਹੈ ਕਿ Punj Piare ਸਾਹਿਬਾਨ ਜਿਹੜੇ ਤਖਤ ਸਾਹਿਬ ਤੋਂ ਆਏ, ਸੋ ਇਹਨਾਂ ਨੇ ਰਲ ਕੇ ਜਿਹੜਾ ਅਸੀਂ ਹੁਣ ਸਕੂਲ ਆਫ ਯੂਨੀਵਰਸਿਟੀ, ਸੋ ਦਾ ਇਹ ਵਿਸਤਾਰ ਕੀਤਾ ਹੈ ਕਿ ਇਹਦੇ ਨਾਲ ਸਾਡੀ ਇੱਕ ਜਗ੍ਹਾ ਲੱਗਦੀ ਸੀ, ਉਹ ਜਗ੍ਹਾ ਲੈ ਕੇ ਉੱਥੇ ਅੱਜ ਉਹਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਤੇ ਬਹੁਤ ਜਲਦੀ ਹੀ ਬਿਲਡਿੰਗ ਸਟਾਰਟ ਹੋ ਕੇ ਤਕਰੀਬਨ 1.5 ਸਾਲ ਦੇ ਵਿੱਚ ਸਾਡਾ ਜਿਹੜਾ ਇਹ ਪ੍ਰੋਜੈਕਟ ਹੈ, ਇਹ ਕੰਪਲੀਟ ਹੋ ਜਾਏਗਾ। ਔਰ ਮੈਂ ਬਹੁਤ ਲੱਕੀ ਸਮਝਦਾ ਆਪਣੇ ਆਪ ਨੂੰ ਇਸ ਗੱਲੋਂ ਕਿ ਮੇਰੇ ਨਾਲ ਜਿਹੜੇ ਬੈਠੇ ਨੇ ਸਾਰੇ, ਇਹ ਮੇਰੀਆਂ ਬਾਹਾਂ ਨੇ ਜਾਂ ਕੁਝ ਵੀ ਕਹਿ ਸਕਦੇ, ਮੇਰੀ ਸਟਰੈਂਥ ਨੇ ਇਹ, ਕਿਉਂਕਿ ਮੈਨੂੰ ਇੰਨੀ ਨੌਲੇਜ ਨਹੀਂ ਹੈ ਕਿ ਮੈਂ ਇਹ ਜਿਹੜਾ ਇੰਨਾ ਵੱਡਾ ਅਸੀਂ ਜਿਹੜਾ ਸਕੂਲ ਆਫ ਯੂਨੀਵਰਸਿਟੀ ਦਾ ਜੋ ਵਿੱਦਿਆ ਬਾਰੇ ਸੋਚ ਰਹੇ ਕਰ ਰਹੇ ਹਾਂ, ਇਸ ਲਾਇਕ ਮੈਂ ਨਹੀਂ ਹੈਗਾ ਜਦ ਤੱਕ ਸਾਨੂੰ ਇਹਨਾਂ ਦਾ ਸਾਥ ਨਾ ਮਿਲੇ। ਔਰ ਇਹ ਫੁੱਲ ਟਾਈਮ ਸਾਡੇ ਨਾਲ ਨੇ। ਔਰ ਮੈਨੂੰ ਇਹ ਵੀ ਖੁਸ਼ੀ ਹੈ ਕਿ ਕਿਉਂਕਿ ਕੋਈ ਨਾ ਕੋਈ ਯੂਨੀਵਰਸਿਟੀ ਹੋਵੇ ਜਾਂ ਸਕੂਲ ਆਫ ਯੂਨੀਵਰਸਿਟੀ, ਕਿਉਂਕਿ ਆਹਿਸਤਾ ਆਹਿਸਤਾ ਕਰਦਿਆਂ ਕਰਦਿਆਂ ਸਾਡੇ ਕੋਲ ਹੋਰ ਵੀ ਜਗ੍ਹਾ ਹੈ ਤੇ ਇੱਕ ਦਿਨ ਇਹ ਆਉਣਾ ਕਿ ਅਸੀਂ ਇਹਨੂੰ ਯੂਨੀਵਰਸਿਟੀ ਦਾ ਰੂਪ ਦੇ ਦੇਣਾ ਅਸੀਂ, ਕਿਉਂਕਿ ਬਹੁਤ ਫਾਰਮੈਲਿਟੀਜ਼ ਹੁੰਦੀਆਂ, ਉਹ ਇਹਨਾਂ ਨੇ ਪੂਰੀਆਂ ਕਰਨੀਆਂ ਜੋ ਵੀ ਹੈ। ਸੋ ਉਹ ਵੀ ਅਸੀਂ ਜ਼ਰੂਰ ਕਰਾਂਗੇ ਤੇ ਉਹਦੇ ਲਈ ਕੋਈ ਨਾ ਕੋਈ ਜਿਹੜੇ ਅਹੁਦੇ ਕਹਿ ਲਓ, ਉਹ ਦੇਣੇ ਜ਼ਰੂਰੀ ਹੈ, ਕਿਉਂਕਿ ਕੋਈ ਨਾ ਕੋਈ ਸਾਨੂੰ ਪਹਿਚਾਣ ਤਾਂ ਦੇਣੀ ਪਏਗੀ। ਤੇ ਉਹਦੇ ਲਈ ਫਿਰ ਅਸੀਂ ਅੱਜ ਸਾਰਿਆਂ ਨੇ ਰਲ ਮਿਲ ਕੇ ਪੂਰੀ ਸਾਡੀ ਜਿਹੜੀ ਕਮੇਟੀ ਹੈਗੀ ਹੈ ਤੇ ਡਾਕਟਰ ਸਰਬਜਿੰਦਰ ਸਿੰਘ ਜੀ ਨੂੰ ਅਸੀਂ ਉਹਦਾ ਵਾਈਸ ਚਾਂਸਲਰ ਇੱਥੇ ਬਣਾਇਆ ਗਿਆ ਔਰ ਡਾਕਟਰ ਮਨਮੋਹਨ ਸਿੰਘ ਜੀ ਨੇ ਇਹ ਸਾਡੇ ਇੱਥੇ ਰਜਿਸਟਰਾਰ ਨੇ। ਸੋ ਇਹ ਕੀਤਾ ਗਿਆ। ਇਸ ਤੋਂ ਬਾਅਦ ਜਿਹੜੇ ਡਾਇਰੈਕਟਰਸ ਵਗੈਰਾ ਹੋਣਗੇ, ਉਹ ਅਸੀਂ ਸਾਰੇ ਬੈਠ ਕੇ ਫਿਰ ਜਿਹੜੀ ਕਮੇਟੀ ਬਣਨੀ ਹੈ, ਉਹ ਕਮੇਟੀ ਬਣਾਵਾਂਗੇ ਡਾਇਰੈਕਟਰ ਜਿਹੜੇ ਅਸੀਂ ਵੀ। ਬਾਕੀ ਅਸੀਂ ਤਾਂ ਅਰਦਾਸ ਕਰਕੇ, ਦੇਖੋ, ਜਦੋਂ ਬਿਲਡਿੰਗ ਪਹਿਲਾਂ ਸਟਾਰਟ ਕੀਤੀ ਗਈ ਸੀ, ਉਦੋਂ ਵੀ Punj Piare ਆਏ ਸੀ, ਅਸੀਂ ਅਰਦਾਸ ਕਰਕੇ ਇਹਨੂੰ ਸ਼ੁਰੂ ਕੀਤਾ ਔਰ ਦਿਨ ਬ ਦਿਨ ਜਿਹੜਾ ਇਹ ਸਾਡੀ ਤਰੱਕੀ ਹੀ ਕਰਦੇ ਜਾ ਰਹੇ ਹਾਂ ਅਸੀਂ। ਮਤਲਬ ਅਸੀਂ ਪਿੱਛੇ ਮੁੜ ਕੇ ਦੇਖਿਆ ਨਹੀਂ। ਸਾਨੂੰ ਅੱਗੋਂ ਅੱਛੇ ਬੰਦੇ ਵੀ ਜੁੜਦੇ ਗਏ, ਅੱਗੇ ਸਾਨੂੰ ਮਤਲਬ ਕਿ ਕਹਿ ਲਓ ਕਿ ਜਦੋਂ ਅਸੀਂ ਛਲਾਂਗਾਂ ਮਾਰ ਰਹੇ ਹਾਂ, ਉੱਪਰ ਜਾ ਰਹੇ ਹਾਂ ਔਰ ਇੱਕ ਦਿਨ ਐਸਾ ਆਏਗਾ ਕਿ ਵਾਕਈ ਹੀ ਵਰਲਡ ਵਿੱਚ ਜਿੱਦਾਂ ਇਹਨਾਂ ਜੋ ਸੋਚ ਰੱਖਿਆ ਇਹਨਾਂ ਨੇ ਕਿ ਵਰਲਡ ਲੈਵਲ ਤੱਕ ਦੀ ਇਹ ਯੂਨੀਵਰਸਿਟੀ ਬਣੇਗੀ। ਔਰ ਲੋਕ ਦੇਖੋ, ਜਿਸ ਤਰ੍ਹਾਂ ਸਰਦਾਰ ਮਨਮੋਹਨ ਸਿੰਘ ਜੀ ਦੱਸ ਰਹੇ ਸੀ ਕਿ ਕੈਨੇਡਾ ਤੋਂ ਵੀ ਆਉਣਗੇ ਲੋਕੀ, ਅਮਰੀਕਾ ਤੋਂ ਵੀ ਆਉਣਗੇ, ਦੂਜੀ ਕੰਟਰੀ ਤੋਂ ਆ ਕੇ ਇੱਥੇ PhDs ਵਗੈਰਾ ਵੀ ਇੱਥੇ ਕਰਨਗੇ ਜਿਹੜਾ। ਸੋ ਕਾਫੀ ਦੂਰ ਦੀ ਸੋਚ ਕੇ ਬੈਠੇ ਹੋਏ ਹਾਂ ਅਸੀਂ ਤੇ ਅੱਜ ਤੱਕ ਦੀ ਸ਼ੁਰੂਆਤ ਹੈ ਜਿਹੜੀ ਕਿ ਇੱਥੋਂ ਕੀਤੀ ਗਈ ਸੀ। ਇਸ ਤੋਂ ਅੱਗੇ ਹੁਣ ਵਿਸਤਾਰ ਸਾਡਾ ਹੋਇਆ, ਉਸ ਤੋਂ ਅੱਗੇ ਅਸੀਂ ਹੋਰ ਜਿਹੜਾ ਉਹ ਜ਼ਰੂਰ ਕਰਦੇ ਰਹਾਂਗੇ। ਤੇ ਇੱਕ ਮੈਂ ਇੱਥੇ ਜ਼ਰੂਰ ਅਨਾਉਂਸ ਕਰਨਾ ਚਾਹਾਂਗਾ ਕਿ ਇਹ ਵੀ ਅਸੀਂ ਸਾਰਿਆਂ ਨੇ ਆਪਸ 'ਚ ਰਲ ਮਿਲ ਕੇ ਸਾਰਾ ਫੈਸਲਾ ਕੀਤਾ ਕਿ ਅੱਜ ਆਪਾਂ ਦੋ ਚੇਅਰਾਂ ਜਿਹੜੀਆਂ ਇੱਥੇ ਅਸੀਂ ਅਨਾਉਂਸ ਕਰ ਰਹੇ ਹਾਂ। ਇੱਕ ਤੇ ਭਾਈ ਨੰਦ ਲਾਲ ਜੀ ਚੇਅਰ, ਉਹ ਇੱਥੇ ਸਥਾਪਿਤ ਕੀਤੀ ਜਾ ਰਹੀ ਹੈ ਔਰ ਇੱਕ ਪ੍ਰੋਫੈਸਰ ਪੂਰਨ ਸਿੰਘ ਜੀ। ਸੋ ਦੋ ਚੇਅਰਾਂ ਦੀ ਸਥਾਪਨਾ ਜਿਹੜੀ ਹੈ ਉੱਥੇ ਇਸ ਜਿਹੜਾ ਸਾਡਾ ਐਸੋਸੀਏਸ਼ਨ ਜਿਹੜਾ ਹੈਗਾ ਸਾਡਾ, ਇੱਥੇ ਅਸੀਂ ਜਿਹੜੀ ਹੈ ਸ਼ੁਰੂ ਕਰਕੇ ਅਸੀਂ।
ਕਿ ਕਿਸੇ ਸੰਸਥਾ ਦਾ ਸੰਕਲਪ ਕੀ ਹੈ, ਉਸ ਦੇ ਪੈਰਾਮੀਟਰ ਕੀ ਨੇ, ਉਸ ਦੇ ਰੂਟਸ ਕੀ ਨੇ, ਉਸ ਦੀ ਫਲਾਈਟ ਕੀ ਹੋਏਗੀ, ਓਨਾ ਚਿਰ ਤੱਕ ਤੁਸੀਂ ਅਪ ਟੂ the mark ਨਹੀਂ ਹੋ ਸਕਦੇ। ਸੋ ਸਾਡਾ ਪਹਿਲਾ ਸਟੈਪ ਕਨਸੈਪਟ ਆਫ ਯੂਨੀਵਰਸਿਟੀ, ਉਹ ਅਸੀਂ ਸ਼ੁਰੂ ਕਰ ਲਿਆ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਡੈਫੀਨੇਟਲੀ ਇਹ ਮੈਂ ਬਤੌਰ ਵਾਈਸ ਚਾਂਸਲਰ ਤੁਹਾਡੇ ਨਾਲ ਪ੍ਰੋਮਿਸ ਕਰਦਾ ਹਾਂ ਕਿ ਇਹੋ ਜਿਹੇ ਨਤੀਜੇ ਕੱਢਾਂਗੇ ਕਿ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਹਜ਼ੂਰ ਦੀ ਇਹ ਧਰਤ, ਜਿਹੜਾ ਰੰਗ ਉਹਨਾਂ 1699 ਦੀ ਵਿਸਾਖੀ ਨੂੰ ਬਦਲਿਆ ਸੀ ਤੇ ਬੰਦੇ ਨੂੰ ਬੰਦਾ ਹੋਣ ਦਾ ਅਹਿਸਾਸ ਕਰਾਇਆ ਸੀ, ਅਸੀਂ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਇਲਾਕੇ ਦੇ ਵਿੱਚ ਜੋ ਅਨਪੜ੍ਹਤਾ ਹੈ, ਜੋ ਗਰੀਬੀ ਹੈ, ਉਸ ਨੂੰ ਵਿਦਿਆ ਦੇ ਮਾਧਿਅਮ ਰਾਹੀਂ ਅਸੀਂ ਦੂਰ ਕਰਨ ਦਾ ਯਤਨ ਕਰੀਏ।